ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਅਠਾਰਾਂ ਤੋਂ ਉੱਨੀ, ਵੀਹ ਜੂਨ, ਇਹ ਤਿੰਨ ਦਿਨ ਪੰਜਾਬ ਦਾ ਮੌਸਮ ਵੀਰੋ ਕਿਵੇਂ ਦਾ ਰਹੇਗਾ। ਕਿਸਾਨ ਵੀਰੋ, ਅੱਜ ਅਠਾਰਾਂ ਜੂਨ ਆਪਾਂ ਮੰਨ ਲਈਏ ਕਿ ਜੂਨ ਮਹੀਨੇ ਦੀ ਗਰਮੀ ਦਾ ਅੱਜ ਅੰਤ ਹੋਵੇਗਾ, ਕਿਉਂਕਿ ਵੀਰੋ ਇਸ ਤੋਂ ਬਾਅਦ ਜੂਨ ਮਹੀਨੇ ਦੇ ਵਿੱਚ ਇੰਨੀ ਗਰਮੀ ਨਹੀਂ ਪਵੇਗੀ ਜੋ ਕਿ ਪਿਛਲੇ ਦਿਨਾਂ ਵਿੱਚ ਪੰਤਾਲੀ, ਛਿਆਲੀ, ਚੁਤਾਲੀ ਦੇ ਆਸ-ਪਾਸ ਟੈਂਪਰੇਚਰ ਰਹੇ ਨੇ। ਵੀਰੋ, ਇਸ ਤੋਂ ਬਾਅਦ ਦੋ ਚਾਰ ਡਿਗਰੀ ਦੀ ਟੈਂਪਰੇਚਰ ਦੇ ਵਿੱਚ ਗਿਰਾਵਟ ਆਵੇਗੀ ਕੱਲ੍ਹ ਦੇ ਦਿਨ ਤੋਂ ਲੈ ਕੇ। ਬਰਸਾਤੀ ਗਤੀਵਿਧੀਆਂ ਵੀਰੋ, ਆਉਂਦੇ ਦਿਨਾਂ ਦੇ ਵਿੱਚ ਇੱਕ ਸਿਸਟਮ ਐਕਟਿਵ ਹੋਵੇਗਾ ਜੋ ਉੱਨੀ, ਵੀਹ, ਇੱਕੀ ਦੇ ਵਿੱਚ ਆਪਣਾ ਪ੍ਰਭਾਵ ਦਿਖਾਵੇਗਾ, ਜਿਸ ਦੇ ਕਾਰਨ ਵੀਰੋ ਪੰਜਾਬ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ, ਹਨੇਰੀ, ਮੀਂਹ, ਗੱਜ ਚਮਕ ਇੱਦਾਂ ਦਾ ਵੀਰੋ ਆਪਾਂ ਨੂੰ ਮਾਹੌਲ ਦੇਖਣ ਨੂੰ ਮਿਲੇਗਾ। ਇੱਕ ਵਾਰੀ ਵੀਰੋ ਆਪਾਂ ਨੂੰ ਅੱਤ ਦੀ ਗਰਮੀ ਤੋਂ ਰਾਹਤ ਮਿਲੇਗੀ, ਸੋ ਕਿਸਾਨ ਵੀਰਾਂ ਲਈ ਇਹ ਖੁਸ਼ੀ ਦੀ ਖਬਰ ਹੈ। ਦੂਸਰੀ ਗੱਲ ਇਹ ਵੀ ਕਿ ਕਿਸਾਨ ਵੀਰਾਂ ਦੀ ਜੋ ਕਿ ਮੱਕੀ ਮੁੱਕੀ ਵਗੈਰਾ ਜਾਂ ਮੂੰਗੀ ਜੋ ਪੱਕੀਆਂ ਫਸਲਾਂ ਨੇ ਵੀਰੋ ਕਟਾਈ ਕਰਨ ਦੇ ਯੋਗ ਨੇ, ਉਹ ਅੱਜ ਤੇ ਕੱਲ੍ਹ ਦੋ ਦਿਨਾਂ ਦੇ ਵਿੱਚ ਵੀਰੋ ਕਟਾਈ ਦਾ ਕੰਮ ਕਰ ਸਕਦੇ ਨੇ, ਕਿਉਂਕਿ ਫਿਰ ਤੋਂ ਇੱਕ ਸਿਸਟਮ ਆ ਵੀਰੋ ਜੋ ਕਿ ਪੰਜਾਬ ਦੇ ਕਿਸੇ ਖੇਤਰ ਦੇ ਵਿੱਚ ਜ਼ਿਆਦਾ, ਕਿਸੇ ਖੇਤਰ ਦੇ ਵਿੱਚ ਘੱਟ ਵੀਰੋ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਟੁੱਟਵੀਆਂ ਰੂਪ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਇਹ ਸਿਸਟਮ ਕਾਫੀ ਤਕੜੀ ਸ਼੍ਰੇਣੀ ਦਾ ਹੈ ਵੀਰੋ, ਜਿਸ ਨੂੰ ਆਪਾਂ ਮੀਡੀਅਮ ਕਹਿ ਲਈਏ ਵੀ ਨਾ ਜ਼ਿਆਦਾ ਤਕੜਾ ਨਾ ਜ਼ਿਆਦਾ ਹਲਕਾ ਵੀਰੋ, ਇਹ ਵਧੀਆ ਸ਼੍ਰੇਣੀ ਦਾ ਸਿਸਟਮ ਹੈ ਜੋ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਵੀਰੋ ਪੰਜ ਸੱਤ ਜ਼ਿਲ੍ਹਿਆਂ ਨੂੰ ਇੱਕਦਮ ਪ੍ਰਭਾਵਿਤ ਕਰ ਸਕਦਾ ਹੈ। ਸੋ ਇਹਦੀ ਕਪੈਸਿਟੀ ਵੀਰੋ ਦੋ ਤਿੰਨ ਦਿਨ ਹੋਵੇਗੀ, ਜੋ ਵੱਖ-ਵੱਖ ਪੰਜਾਬ ਦੇ ਖੇਤਰਾਂ ਦੇ ਵਿੱਚ ਵੱਖ-ਵੱਖ ਸਮੇਂ ਆਪਾਂ ਨੂੰ ਬਰਸਾਤ ਦਾ ਟੁੱਟਵੇਂ ਮਾਹੌਲ ਰੂਪ ਦੇ ਵਿੱਚ ਵੀਰੋ ਮਾਹੌਲ ਬਣਿਆ ਰਹੇਗਾ। ਬਾਕੀ ਵੀਰ ਆਪਾਂ ਗੱਲ ਕਰਦੇ ਹਾਂ ਅੱਜ ਅਠਾਰਾਂ ਦੀ। ਅੱਜ ਵੀਰੋ ਅਠਾਰਾਂ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਠੀਕ ਠਾਕ ਖੁਸ਼ਕ ਹੀ ਰਹੇਗਾ, ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਹੀ ਵਗਣਗੀਆਂ ਤੇ ਵੀਰੋ ਤਕਰੀਬਨ ਟੈਂਪਰੇਚਰ ਦੇ ਵਿੱਚ ਕੱਲ੍ਹ ਦੇ ਮੁਕਾਬਲੇ ਇੱਕ ਦੋ ਡਿਗਰੀ ਦੀ ਗਿਰਾਵਟ ਰਹੇਗੀ। ਅੱਜ ਵੀਰੋ ਟੈਂਪਰੇਚਰ ਵੱਧ ਤੋਂ ਵੱਧ ਬਿਆਲੀ ਤਰਤਾਲੀ ਡਿਗਰੀ ਦੇ ਆਸ-ਪਾਸ ਰਹਿਣਗੇ, ਜੋ ਕਿ ਕੱਲ੍ਹ ਚੁਤਾਲੀ ਪੰਤਾਲੀ ਡਿਗਰੀ ਦੇ ਆਸ-ਪਾਸ ਸੀਗੇ। ਇੱਕ ਦੋ ਡਿਗਰੀ ਦੀ ਵੀਰੋ ਗਿਰਾਵਟ ਆਵੇਗੀ। ਰਾਤ ਦੇ ਸਮੇਂ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਆਪਾਂ ਨੂੰ ਹੋਰ ਬਦਲਾਅ ਦੇਖੇਗਾ ਦੇਖਣ ਨੂੰ ਮਿਲੇਗਾ। ਕੱਲ੍ਹ ਦਿਨ ਦੇ ਸਮੇਂ ਵੀਰੋ ਟੁੱਟਵੀਂ ਬੱਦਲਾਂ ਦੀ ਆਵਾਜਾਈ ਬਣੇਗੀ, ਜਿਸ ਦੇ ਕਾਰਨ ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ ਤੇ ਵੀਰੋ ਗਰਮੀ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ। ਵੀਰੋ ਫਿਰ ਵੀਹ ਤਰੀਕ ਨੂੰ ਇਹ ਦਾਇਰਾ ਆਪਣਾ ਹੋਰ ਵਧਾਵੇਗਾ ਸਿਸਟਮ, ਜੋ ਕਿ ਵੀਹ ਤਰੀਕ ਨੂੰ ਤਾਂ ਵੀਰੋ ਬਰਸਾਤੀ ਗਤੀਵਿਧੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਹੋਣਗੀਆਂ। ਕਿਸੇ ਖੇਤਰਾਂ ਵਿੱਚ ਚੰਗਾ ਆਪਾਂ ਨੂੰ ਤੇਜ਼ ਛਰਾਟੇਦਾਰ ਮੀਂਹ ਦਰਮਿਆਨੇ ਪੱਧਰ ਦਾ ਦੇਖਣ ਨੂੰ ਮਿਲ ਸਕਦਾ, ਕਿਸੇ ਖੇਤਰਾਂ ਦੇ ਵਿੱਚ ਹਲਕਾ ਫੁਲਕਾ ਕਿਣਮਿਣ ਵੀਰੋ ਇੱਕ ਵਾਰੀ ਜਾਣੀ ਕਿ ਆਪਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ, ਕਿਸਾਨ ਵੀਰਾਂ ਲਈ ਖੁਸ਼ੀ ਦੀ ਖਬਰ ਹੈ। ਬਾਕੀ ਵੀਰੋ ਸਮੇਂ-ਸਮੇਂ ਤੇ ਜਿਵੇਂ ਵੀ ਆਪਾਂ ਨੂੰ ਜਾਣਕਾਰੀ ਮਿਲੂਗੀ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਹੀ ਤੋਂ ਸਟੀਕ ਅਪਡੇਟ ਲਈ ਵੀਰੋ ਚੈਨਲ Chahal kheti sewa centre ਨਾਲ ਬਣੇ ਰਹੋ। ਸਮੇਂ-ਸਮੇਂ ਤੇ ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ ਫਿਰ ਕਿਸਾਨ ਵੀਰਾਂ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਵੀਰੋ ਅੱਜ ਰਾਤ ਦਾ ਜੋ ਮੌਸਮ ਆ ਕਿਵੇਂ ਦਾ ਰਹੇਗਾ। ਵੀਰੋ ਸਮੇਂ-ਸਮੇਂ ਤੇ ਆਪਾਂ ਸਾਰੀ ਜਾਣਕਾਰੀ ਸਾਂਝੀ ਕਰਦੇ ਰਹੇ ਹਾਂ। ਸੋ ਖੇਤੀ ਸਬੰਧੀ ਹੋਰ ਜਾਣਕਾਰੀਆਂ ਲਈ ਤੇ ਮੌਸਮ ਦੀ ਸਹੀ ਸਟੀਕ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ।